ਲਓ ਜੀ, ਪਹੁੰਚ ਗਏ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਟਾਈਮ ਹੋ ਗਿਆ ਸਾਢੇ ਸੱਤ ਤੇ ਗਾਹਕ ਵੀ ਆ ਗਏ, ਟਰਾਲੀਆਂ ਵੀ ਆ ਗਈਆਂ। ਟਰਾਲੀਆਂ ਆ ਗਈਆਂ ਜੀ, ਬਾਰਾਂ ਤੇਰਾਂ ਨਗ ਆਏ, ਦੇਖ ਸਕਦੇ ਆ ਦੂਰ ਤੱਕ ਬਾਰਾਂ ਤੇਰਾਂ ਨਗ ਆਏ। ਬਾਕੀ ਫਿਰ ਦੇਖਦੇ ਆਂ ਇਹਦਾ ਕੀ ਰੇਟ ਹੈ ਜੀ। ਟਾਈਮ ਸਟਾਰਟ ਹੋ ਗਿਆ ਤੇ ਬੋਲੀ ਵਾਲੇ ਵੀ ਆ ਗਏ, ਦੇਖ ਸਕਦੇ ਵੀਡੀਓ ਦੇ ਵਿੱਚ ਸਾਰੇ ਬੰਦੇ ਆ ਗਏ ਆ।
ਹੋਰ ਕਿਵੇਂ, ਠੀਕ ਆ? ਸਹੀ ਆ। ਅੱਜ ਨਹੀਂ ਮਾਈ ਆਟਾ ਖਿਲਾਰ ਕੇ ਗਈ ਨਾ, ਅੱਜ ਠੀਕ ਆ। ਅੱਗੇ ਤੋਰਾ ਜਿਹਾ ਪੈਂਦਾ ਹੁੰਦਾ ਮੈਂ ਕਿਹਾ।
ਉੱਤੇ ਉੱਤੇ ਚਾਦਰ ਸੀਗੀ ਅੱਜ।
ਕੀ ਵਾਲਾ ਜੀ, ਹੋਰ ਠੀਕ ਹੈ ਜੀ?
ਆਪਣੀ ਆ ਬਾਈ।
ਹਾਂ ਹਾਂ, ਕੇਵਲ।
ਕੱਲ ਨੂੰ ਨਿਕਲੂਗੀ ਵਿੱਚੋਂ।
ਮਾੜੀ ਮੋਟੀ ਨਿਕਲੂਗੀ, ਮੈਂ ਤੈਨੂੰ ਕਹਿੰਦਾ ਵੀ ਸਾਰੀ ਨਿਕਲਦੀ ਨਹੀਂ ਬਾਹਰ ਯਾਰ, ਉੱਥੋਂ ਚੋਆ ਪੈ ਗਿਆ ਸੀ ਹੈ, ਅੰਦਰ ਦੀ, ਅੰਦਰ ਦੀ।
ਐ ਅੰਦਰ ਦੀ ਬਾਹਰ ਦੀ? ਤੂੜੀ ਅੰਦਰ ਦੀ ਆਈ, ਮਾੜੀ ਮੋਟੀ ਲਾਗ ਆਊਗੀ,
ਹਾਂ, ਐ ਨਾ ਸਾਰੀ ਨਿਕਲਦੀ ਨਹੀਂ ਭਰਾ ਵਿੱਚ।
ਬਾਹਲੀ ਨਾ ਆਵੇ।
ਹਾਂ,
ਬੋਲੋ ਜੀ ਬੋਲੋ।
ਅਗਲਾ ਕਹਿੰਦਾ ਖਣੀ ਯਾਰ ਮੁੜ ਕੇ ਦੱਸਿਆ ਨਹੀਂ ਕਿ ਨਹੀਂ
ਬੋਲੀ ਨਾ ਭਲਾ।
ਆ ਫੌਜ ਗਿਆ।
ਮਾੜੀ ਮੋਟੀ ਲਾ ਇੱਥੇ ਜਦੋਂ ਨਹੀਂ ਸੀ ਆਪਾਂ ਤੈਨੂੰ।
ਬੋਲੋ ਬੋਲੋ, ਕੀ ਗੱਲ ਹੈ? ਗਲਾ ਜਿਹਾ ਸਾਫ਼ ਕਰਦਾ ਪਹਿਲਾਂ। ਬੋਲ ਯਾਰ।
ਦੋ ਸੌ ਰੱਖਦੇ ਯਾਰ।
ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਬੋਲਣਾ ਬਾਈ ਕਿ ਨਾ?
ਦੋ ਸੌ ਰੁਪਏ ਤੋਂ
ਪੰਜ।
ਹਾਂਜੀ, ਕਿੱਥੇ ਜਾਣੀ ਬਾਈ?
ਪੰਜ ਕਰੇ।
ਵੱਡੀ ਪੰਜੀ ਨਹੀਂ ਜਾਏਗਾ?
ਨਹੀਂ ਯਾਰ, ਪੰਜ ਕਰੇ।
ਉਹ ਜਾ ਉੜਾ, ਮਿੰਟ ਲੱਗੀ।
ਨੇੜੇ ਹੀ ਆ। ਉਰਲੀ ਉਰਲੀ ਪੰਜ ਕਰੇ।
ਖਾਲੀ ਤੁਲੀ ਆ। ਉਰਲੀ।
ਹਾਂ ਹਾਂ, ਔਰਲੀ ਸੜਕ ਤੇ।
ਜਾ ਚੱਲ ਵੜਾਂਗੇ, ਚੱਲ।
ਪੰਜ ਰੁਪਏ, ਦੋ ਸੌ ਪੰਜ ਰੁਪਏ, ਪੰਜ ਰੁਪਏ ਬੋਲਣਾ ਬਾਈ ਕਿ ਨਾ?
ਨਹੀਂ ਮੰਦੀ, ਚੱਲ ਚੱਲ ਚੱਲ।
ਦੋ ਸੌ ਪੰਜ। ਉਹ ਤੇਰੀ ਚੀਜ਼ ਆ ਬਾਈ, ਧੱਕਾ ਕੋਈ ਨਹੀਂ। ਬਾਈ ਆ ਬਾਈ ਕਿਹਦੀ ਆ?
ਆਪਣੀ।
ਅੰਦਰ ਦੀ ਬਾਹਰ ਦੀ?
ਬਾਹਰ।
ਗਿੱਲੀ ਗੁੱਲੀ ਤਾਂ ਨਹੀਂ?
ਬਾਲੀ ਆਈ ਜਾਂਦੇ ਤੇਰੇ ਸਾਹਮਣੇ ਆ।
ਆ ਬਾਈ ਓਏ, ਕਿਵੇਂ? ਉਹ ਨਹੀਂ ਵੇਚਣੀ ਆ, ਹੋਰ ਵੇਖ ਲਾ। ਹੋਰ ਵੇਖ ਲਓ, ਹੋਰ ਵੇਖ ਲਓ, ਬਹੁਤ ਖੜੀਆਂ ਟਰਾਲੀਆਂ ਆ। ਜਾੜੂਗੀ ਬੋਲ। ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ,
ਕਹਦੇ ਕਹਦੇ ਮੈਂ ਜਾਉ ਪੰਜ ਕਰੀ ਆਪਾਂ ਨੂੰ ਕੀ ਆ।
ਦੋ ਸੌ ਰੁਪਿਆ।
ਦੋ ਸੌ ਪੰਜ।
ਪੰਜ। ਕਿੱਥੇ ਜਾਣੀ ਹੈ?
ਬੀੜ ਚੇਅਰ, ਬੀੜ ਚੇਅਰ।
ਹਾਂ, ਜਾਏਗਾ ਬਈ? ਕਿਹਦੀ ਡਾਲੀ ਹੈ?
ਆਪਣੀ ਆ।
ਜਾਏਗਾ ਫਿਰ ਹੈ?
ਇੰਨੇ ਰੇਟ ਨਹੀਂ, ਥੋੜਾ ਰੇਟ।
ਦਸ ਕਰ।
ਉਹ ਰੇਟ ਤਾਂ ਭਰਾਵਾ ਬੋਲੂਗਾ ਫੇਰ ਹੀ ਬੋਲੀ, ਉਵੇਂ ਦਊਗਾ ਉਹ ਹੈ।
ਹਾਂ ਹਾਂ, ਨਹੀਂ ਜਾ ਵੜਾਂ ਫਿਰ। ਜਾ ਵੜਾਂਗੇ।
ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਦੋ ਸੌ ਪੈਂਤੀ ਰੁਪਏ, ਚਾਲੀ ਰੁਪਏ, ਚਾਲੀ ਰੁਪਏ, ਦੋ ਸੌ ਚਾਲੀ ਰੁਪਏ, ਪੰਤਾਲੀ ਰੁਪਏ, ਪੰਤਾਲੀ, ਢਾਈ ਸੌ ਰੁਪਿਆ, ਚੁੰਜਾ, ਦੋ ਸੌ ਪਚਵੰਜਾ ਰੁਪਏ ਬੋਲਣਾ ਬਾਈ ਕਿ ਨਾ?
ਵੀਹ। ਚਾਲੀ ਕਰ।
ਦੋ ਸੌ ਪਚਵੰਜਾ
ਲੈ ਵੀ ਆ ਟਰਾਲੀ।
ਲਓ ਜੀ, ਇਹ ਟਰਾਲੀ ਲੱਗੀ ਦੋ ਸੌ ਤੇ ਪਚਵੰਜਾ ਰੁਪਏ।
ਕਿਹਦੀ ਆ ਬਾਈ? ਟਰਾਲੀ ਕਿਹਦੀ ਆ? ਆਪਣੀ ਹੈ? ਹੈਂ? ਆ ਬੋਲੋ ਜੀ। ਹਾਂਜੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ ਬੋਲਾਂਗੇ ਨੇ।
ਤਿੰਨ ਸੌ ਵੀਹ।
ਤਿੰਨ ਸੌ ਵੀਹ ਰੁਪਏ, ਤਿੰਨ ਸੌ ਵੀਹ ਬੋਲਦਾ ਕੋਈ? ਤਿੰਨ ਸੌ ਵੀਹ ਰੁਪਏ। ਬਾਈ ਕਿੱਥੇ ਜਾਣੀ ਸੀ ਤੂੰ?
ਲਓ ਜੀ,
ਹਾਂ, ਜਾਏਗਾ ਬਾਈ?
ਲਓ ਜੀ, ਇਹ ਲੱਗੀ ਆ ਤਿੰਨ ਸੌ ਵੀਹ ਰੁਪਏ। ਆਹ ਨਗ ਦੇਖਦੇ ਹਾਂ ਕੀ ਰੇਟ ਜਾਂਦਾ।
ਇਹ ਸਾਹਮਣੇ ਜਾਣਾ ਯਾਰ ਦੋਨਾਂ ਕੋਲ।
ਕਿਹੜਾ?
ਨਹੀਂ ਨਹੀਂ,
ਅੱਛਾ, ਤੁਲਦਾ ਤੁਲਦਾ ਲਗੇ ਤੁਲਦਾ ਕੇ ਉਹਨਾਂ ਨੇ।
ਚੱਕ ਬੱਲੇ, ਵਧੀਆ ਵਧੀਆ ਵਧੀਆ, ਸਾਰਾ ਕੁਝ ਵਧੀਆ ਹੀ ਆ। ਆਹ ਰੇਟ ਤੇ ਸਾਰਾ ਵਧੀਆ।
ਭੋਲਾ ਤਾਂ ਸਾਰਿਆਂ ਤੋਂ ਵਧੀਆ ਹੀ ਹੈ। ਭੋਲਾ ਤਾਂ ਸਾਰਿਆਂ ਤੋਂ ਵਧੀਆ ਹੀ ਹੈ।
ਵਧੀਆ ਨੇ ਭਾਅ ਬਾਈ ਜੀ।
ਤੇ ਹੋਰ
ਆ ਕਿਹਦੀ ਆ ਬਾਈ?
ਆਪਣੇ ਅੰਦਰ ਦੀ ਤੂੜੀ।
ਲਾ ਵੀ ਚੌਥਾ ਨਗ ਦੇਖਦੇ ਆਂ।
ਹੂੰ, ਬਰੀਕ ਹੀ ਆਖਿਆ ਉਹਨੇ। ਨਹੀਂ, ਠੀਕ ਆ ਯਾਰ।
ਇਹ ਤੀਜਾ ਹੈ।
ਅੰਦਰ ਦੀ ਆ ਜੀ। ਦੋ ਸੌ ਸੱਤਰ ਰੁਪਏ, ਸੱਤਰ ਰੁਪਏ। ਇੱਧਰ ਆ ਜੀ। ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ ਬੋਲਾਂਗੇ ਨਾ। ਤਿੰਨ ਸੌ ਦਸ ਰੁਪਏ ਬਾਈ ਜੀ।
ਆਹ ਟਰਾਲੀ ਜਿਹੜੀ
ਲਓ ਜੀ, ਇਹ ਲੱਗੀ ਤਿੰਨ ਸੌ ਦਸ ਰੁਪਏ ਤੇ ਆਹ ਨਗ ਦੇਖਦੇ ਹਾਂ ਕੀ ਰੇਟ ਜਾਂਦਾ।
ਕੁੜੀ ਆ ਬਾਈ। ਹਾਂ ਹਾਂ, ਕਿਹਦੀ ਆ ਬਾਈ?
ਬਾਹਰ ਦੀ ਹੈ, ਅੰਦਰ ਦੀ ਹੈ ਯਾਰ?
ਅੰਦਰ ਦੀ ਹੈ ਰੰਗ, ਰੰਗ ਇਦਾਂ ਦੀ ਹੈ ਅੰਦਰ।
ਹੈਂ ਬਈ, ਤੂੜੀ ਅੰਦਰ ਦੀ ਹੈ, ਰੰਗ ਹੈ ਜਾਂ ਵੇਖ ਕੇ ਬੋਲੀ ਦੋ ਬਾਈ, ਗਿੱਲੀ ਗੁੱਲੀ ਤਾਂ ਨਹੀਂ?
ਨਹੀਂ ਨਹੀਂ ਯਾਰ।
ਹਾਂਜੀ ਬੋਲੋ। ਹਾਂ ਫੌਜੀਆ ਕਿੱਧਰ ਗਿਆ? ਬੋਲਦਾ ਬਾਈ ਇੱਥੇ ਕੋਈ ਨਹੀਂ ਬੋਲਦਾ ਬਈ, ਖੜ ਜਾ।
ਚਲੋ ਫਿਰ ਅੱਗੇ।
ਆ ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਦੋ ਸੌ ਸੱਤਰ ਰੁਪਏ। ਪੰਜਵੀਂ ਜਾਏਗਾ ਬਾਈ। ਪਝੱਤਰ ਰੁਪਏ, ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ? ਤਿੰਨ ਸੌ ਰੁਪਏ ਗਊਸ਼ਾਲਾ ਬਾਈ।
ਤਿੰਨ ਸੌ ਰੁਪਏ।
ਇਹ ਰਹਿੰਦੀ ਇੱਥੇ ਬਾਊ ਦੀ।
ਲਓ ਜੀ, ਇਹ ਲੱਗੀ ਤਿੰਨ ਸੌ ਰੁਪਈਆ। ਅੰਦਰ ਦੀ ਤੂੜੀ ਜਮਾਂ ਸਾਫ਼।
ਉਹਨਾਂ ਦਾ ਲੈਣ ਲੱਗੇ ਸੋ
ਲੈ ਕੇ ਜਾਣੀ ਆ।
ਅੰਦਰ ਦੀ ਬਾਈ ਨਹੀਂ ਹੈ ਨਾ ਅੰਦਰ ਦੀ। ਅੰਦਰ ਦੀ ਤੂੜੀ ਬੋਲੋ ਜੀ। ਦੋ ਸੌ ਸੱਤਰ ਰੁਪਏ। ਪੰਜ ਨਹੀਂ ਜਾਓਗੇ ਜੀ? ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨੇ?
ਦਸ ਕਰ ਦੇ।
ਦਸ, ਤਿੰਨ ਸੌ ਦਸ ਬੋਲਦਾ ਕੋਈ? ਚੱਲ ਬਈ ਜੱਗੇ ਦੇ ਕੀ ਖਾ ਕੇ ਸੀ ਜਿਹੜਾ ਮਿੱਟੀ ਲੈ ਗਿਆ।
ਤਿੰਨ ਸੌ ਦਸ ਰੁਪਏ ਹੋਈ
ਆ ਗਏ।
ਲਓ ਜੀ, ਇਹ ਲੱਗੀ ਆ ਤਿੰਨ ਸੌ ਦੇ ਦਸ ਰੁਪਈਏ।
ਦਸ ਰੁਪਏ ਮੈਂ ਕਿਹਾ।
ਆਹ ਕਰੋ ਚੈੱਕ ਜੀ ਕੁਆਲਿਟੀ।
ਜੱਗੇ ਕਿਹੜਾ ਬੰਦਾ?
ਹੋਰ ਕਿਵੇਂ ਆ?
ਉਹ ਆ ਇੱਧਰ ਹੈਗਾ ਨੀ। ਆ ਤਾਂ ਸੀ ਮਾਮਾ ਤਾਂ ਫਰਦੇ। ਕਿਹਦੀ ਆ? ਅੰਦਰ ਦੀ ਆ? ਅੰਦਰ ਦੀ ਹੈ? ਕਿੰਨੀ ਹੋ ਜੂ ਤੂੜੀ ਤੇਰੀ? ਤੇਰਾਂ ਕੁਇੰਟਲ ਹੋਊ। ਬੋਲੋ ਬਈ ਇਹਦੇ ਅੰਦਰ ਦੀ ਤੂੜੀ ਦਾ ਦੋ ਸੌ ਸੱਤਰ ਰੁਪਏ, ਸੱਤਰ ਰੁਪਏ। ਸੰਦ में ਜਾਏਗਾ। ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ ਬੋਲਾਂਗੇ ਨੇ? ਤਿੰਨ ਸੌ ਦਸ ਰੁਪਏ ਸੰਦ ਨੂੰ ਦੋ ਸੌ ਰੁਪਏ ਪਿਆ।
ਲੈ ਤਿੰਨ ਸੌ ਦਸ ਰੁਪਏ ਹੋਈ ਆ ਵਾਲੀ, ਤਿੰਨ ਸੌ ਤੇ ਦਸ ਰੁਪਏ।
ਕਿਹਦੀ ਆ ਬਾਈ?
ਆਪਣੀ ਆ।
ਆਹ ਕਿਹੜੇ ਬਬਲੂ ਦੀ ਅੰਦਰ ਦੀ ਬਾਈ?
ਬਾਈ ਤੂੜੀ ਬਾਹਰ ਦੇ ਗਿੱਲੀ ਦੀ ਮਿੱਟੀ ਦੀ ਗਾਰੰਟੀ ਆ।
ਤੂੜੀ ਬਾਹਰ ਦੀ ਹੈ ਇਹਦੇ ਨਾਲ ਦੀ ਸਾਰੀ। ਆ ਲੈ ਲੈ, ਇੰਨੀ ਕਹੀ ਆ। ਕਿੱਥੇ ਜਾਣੀ ਸੀ? ਨਾਨਕਸਰ ਜਾਏਗਾ?
ਜਾ ਬੜਾ।
ਤਿੰਨ ਸੌ ਰੁਪਇਆ ਕਿਰਾਇਆ ਬਾਈ,
ਕਿੰਨਾ ਕਿਰਾਇਆ?
ਤਿੰਨ ਸੌ ਰੁਪਇਆ। ਬੋਲੋ ਜੀ। ਖਾਲੀ ਤੂੜੀ ਆ ਤੇਰੀ ਉਹ ਜੱਟ।
ਬਾਹਰ
ਬਾਹਰ ਦੀ ਅੰਦਰ ਦੀ?
ਬਾਹਰ ਦੀ ਬਾਹਰ।
ਬਾਹਰ ਦੀ ਤੂੜੀ ਆ ਇਹਦੇ ਨਾਲ ਦੀ ਸਾਰੀ।
ਹਾਂ ਹਾਂ, ਮਾੜੀ ਮੋਟੀ ਕਿਤੋਂ ਹੋ ਸਕਦੀ, ਮਿੱਟੀ ਮੁੱਟੀ ਜਮਾ ਹੈ ਨਹੀਂ।
ਦੇਖ ਲੈ, ਲਾਏਗਾ ਤਾਂ ਲਾਇਆ ਹੋਊਗਾ ਬਾਈ।
ਲਾਵਾਂਗੇ।
ਪੰਜ ਨਹੀਂ ਬੋਲ। ਇਹਦੇ ਦੋ ਸੌ ਅੱਸੀ ਰੁਪਏ, ਅੱਸੀ ਰੁਪਏ, ਦੋ ਸੌ ਅੱਸੀ ਰੁਪਏ, ਅੱਸੀ ਰੁਪਏ।
ਪਚਾਸੀ ਪਚਾਸੀ ਇੱਥੇ ਹੀ ਗੋਪੀ ਦੇ ਘਰ ਕੋਲ।
ਕਿੱਥੇ ਜਾਣੀ ਬਾਈ? ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ।
ਪਚਾਨਵੇਂ।
ਬੋਲਾਂਗੇ ਨਾ? ਲੈ ਪੰਜ ਨਹੀਂ।
ਲਓ ਜੀ, ਇਹ ਲੱਗੀ ਤਿੰਨ ਸੌ ਰੁਪਈਆ ਤੇ ਨਾਗ ਰਹੇ ਚਾਰ ਹੋਰ।
ਅੰਦਰ ਦੀ ਤੂੜੀ ਬੋਲੋ ਜੀ। ਦੋ ਸੌ ਸੱਤਰ ਰੁਪਏ, ਸੱਤਰ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ ਜੀ, ਅੱਸੀ ਰੁਪਏ ਜੀ, ਪਚਾਸੀ, ਨੱਬੇ ਰੁਪਏ ਜੀ, ਪਚਾਨਵੇਂ, ਤਿੰਨ ਸੌ ਰੁਪਇਆ। ਤਿੰਨ ਸੌ ਬੋਲਾਂਗੇ ਨਾ? ਗਊਸ਼ਾਲਾ ਤਿੰਨ ਸੌ ਰੁਪਏ ਵੀਰੇ।
ਲਓ ਜੀ, ਇਹ ਵੀ ਲੱਗੀ ਤਿੰਨ ਸੌ ਰੁਪਈਆ। ਅੰਦਰ ਦੀ ਤੂੜੀ ਜਮਾਂ ਸਾਫ਼ ਆ। ਅੱਜ ਦਾ ਜਿਹੜਾ ਰੇਟ ਆ ਤਿੰਨ ਸੌ ਦਸ ਰੁਪਏ ਰਿਹਾ ਟੌਪ ਰੇਟ।
ਤਾਂ ਲਾਉਣਾ ਯਾਰ ਖਾਨ ਕਿਹਦੀ ਆ ਅੰਦਰ ਦੀ?
ਇਹ ਲਿਫਾਫੇ ਦੀ ਫਰੀ ਨਿਕਲੂ ਚਿੱਟੀ ਜਮਾ ਜਮਾ ਮੈਂ ਨਾ ਯਾਰ ਠੰਡਾ ਨਹੀਂ ਖਰਾਬ ਹੋਣਾ।
ਐ ਨਿਕਲੂ ਸਾਰੀ। ਆ ਲੈ ਲਓ ਵੀਰ। ਇਹਦੇ ਦੋ ਸੌ ਅੱਸੀ ਰੁਪਏ, ਅੱਸੀ ਰੁਪਏ। ਲਿਫਾਫੇ ਦੀ ਆਈ ਤੂੜੀ ਆਈ ਨਿਕਲੂਗੀ।
ਜਮਾ ਸਾਫ।
ਦੋ ਸੌ ਅੱਸੀ ਰੁਪਏ, ਅੱਸੀ ਰੁਪਏ। ਬੋਲਣਾ ਬਾਈ ਨੇ? ਲੈ ਬਾਈ
ਦੋ ਸੌ ਅੱਸੀ ਰੁਪਏ।
ਇਹ ਲੈਣੀ ਵੀਰੇ।
ਲਓ ਜੀ, ਇਹ ਲੱਗੀ ਆ ਦੋ ਸੌ ਅੱਸੀ ਰੁਪਏ। ਤੇ ਲੈ ਟਰਾਲੀਆਂ ਲਈਆਂ ਸਾਰੀਆਂ ਦੋ, ਇੱਕ ਆਹ ਟਰਾਲੀ ਆ, ਇੱਕ ਆਹ ਵਾਲੀ ਆ। ਇਹਨਾਂ ਦਾ ਦੇਖਦੇ ਆ ਕੀ ਰੇਟ।
ਕਿਹਦੀ ਹੈ ਬਾਈ ਟਰਾਲੀ ਵਾਲਾ ਮਾਲ? ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ। ਦੋ ਸੌ ਸੱਤਰ ਰੁਪਏ, ਸੱਤਰ ਰੁਪਏ, ਦੋ ਸੌ ਸੱਤਰ ਬੋਲਾਂਗੇ ਨੇ। ਦੋ ਸੌ ਸੱਤਰ ਰੁਪਏ ਬਾਈ ਗਊਸ਼ਾਲਾ ਆ ਜਾ ਫਿਰ।
ਲਓ ਜੀ, ਇਹ ਵੀ ਦੋ ਸੌ ਸੱਤਰ ਰੁਪਏ ਲੱਗੀ ਆ। ਲਓ ਜੀ, ਟਰਾਲੀ ਰਹਿ ਗਈ ਲਾਸਟ।
ਆ ਕਿਹਦੀ ਹੈ ਬਾਈ? ਮੋੜੀ ਪਿਆਰ ਕੀ ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਦੋ ਸੌ ਸੱਤਰ ਰੁਪਏ, ਸੱਤਰ ਰੁਪਏ, ਦੋ ਸੌ ਸੱਤਰ ਰੁਪਏ। ਹਾਂ ਬੋਲਾਂ ਬਾਈ, ਦੋ ਸੌ ਸੱਤਰ ਰੁਪਏ ਬਸ।
ਲਓ ਜੀ, ਲਾਸਟ ਟਰਾਲੀ ਵੀ ਜਿਹੜੀ ਦੋ ਸੌ ਸੱਤਰ ਰੁਪਏ ਲੱਗੀ ਆ। ਅੱਜ ਦਾ ਜਿਹੜਾ ਟੌਪ ਰੇਟ ਰਿਹਾ ਤਿੰਨ ਸੌ ਦੇ ਦਸ ਕੁ ਰੁਪਏ ਰਿਹਾ ਜੀ।